ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਵਟਸਐਪ ਨੰਬਰ ਤੇ ਪੂਰਾ ਬਾਇਓਡਾਟਾ ਸੈਂਡ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਸੋਹਣਾ ਸੁਨੱਖਾ ਸਰਦਾਰ ਲੜਕਾ ਆਸਟ੍ਰੇਲੀਆ, ਜਨਮ ਤਰੀਕ ਗਿਆਰਾਂ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਕਾਸਟ ਜੱਟ ਸਿੱਖ ਭੁੱਲਰ, ਏਰੀਆ ਤਰਨਤਾਰਨ, ਪੜ੍ਹਾਈ master in accounting, certificate three in automotive, ਕੰਮ ਟੈਕਨੀਸ਼ੀਅਨ। ਲੜਕਾ ਆਸਟ੍ਰੇਲੀਆ ਵਰਕ ਵੀਜ਼ੇ ਤੇ, ਆਸਟ੍ਰੇਲੀਆ ਪੀਆਰ ਫਾਈਲ ਲੱਗੀ ਹੋਈ, ਜ਼ਮੀਨ ਸਾਢੇ ਨੌ ਏਕੜ, ਬਾਈ ਮਰਲੇ ਕਮਰਸ਼ੀਅਲ ਪ੍ਰਾਪਰਟੀ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਬੀਐਸਸੀ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਦੀ ਉਮਰ ਵੀਹ ਤੋਂ ਛੱਬੀ ਦੇ ਵਿੱਚ ਹੋਵੇ। ਹਾਈਟ ਪੰਜ ਫੁੱਟ ਪੰਜ ਇੰਚ ਤੋਂ ਜ਼ਿਆਦਾ ਹੋਵੇ। ਲੜਕੀ ਸੋਹਣੀ ਸੁਨੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਚੌਂਹਠ ਛੇ ਸੌ ਦੋ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਬਾਈ ਛੇ ਉੱਨੀ ਸੌ ਬਾਨਵੇਂ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਬਠਿੰਡਾ। ਲੜਕੇ ਦਾ ਤਲਾਕ ਹੋਇਆ, ਕੰਮ ਆਰਮੀ, ਜ਼ਮੀਨ ਤਿੰਨ ਕਿੱਲੇ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ, ਇੱਕ ਭਰਾ ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਨੌ ਸੌ ਸਤਾਨਵੇਂ ਜ਼ੀਰੋ ਅੱਠ ਅੱਠ ਸੌ ਛਿਆਲੀ। ਨਾਮ ਸਿੰਘ, ਲੜਕਾ ਸਪੇਨ, ਉਮਰ ਇਕਤਾਲੀ ਸਾਲ, ਹਾਈਟ ਪੰਜ ਫੁੱਟ ਨੌ ਇੰਚ, ਪੜ੍ਹਾਈ ਪਲੱਸ ਟੂ, ਕੰਮ ਐਮਾਜ਼ੋਨ। ਲੜਕੇ ਦਾ ਤਲਾਕ ਹੋਇਆ, ਕਾਸਟ ਵਰਮਾ ਸੁਨਿਆਰੇ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਜ਼ੀਰੋ ਜ਼ੀਰੋ ਚੌਂਤੀ ਪੈਂਹਠ ਛਿਆਲੀ ਉਣਾਹਠ ਚੌਂਹੱਤਰ ਸੱਤ। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸਿੰਘ, ਲੜਕਾ ਕੈਨੇਡਾ ਪੀਆਰ ਅਪਲਾਈ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਕਾਸਟ ਰਵਿਦਾਸੀਏ ਸਿੱਖ, ਏਰੀਆ ਅੰਮ੍ਰਿਤਸਰ, ਪੜ੍ਹਾਈ BTech C S P G D C A, on work permit Canada, software engineer America company. ਪਰਿਵਾਰ ਮੈਂਬਰ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭੈਣ ਮੈਰਿਡ, ਕੈਨੇਡਾ ਸਿਟੀਜ਼ਨ। ਮੰਗ ਵਧੀਆ ਪਰਿਵਾਰ ਤੋਂ ਸੁੰਦਰ ਲੜਕੀ, ਕੈਨੇਡਾ ਪੀਆਰ, ਬੀਐਸਸੀ ਨਰਸਿੰਗ ਜਾਂ IT ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਇੱਕ ਚੌਂਹੱਤਰ ਜ਼ੀਰੋ ਤੇਰਾਂ, ਦੂਜਾ ਮੋਬਾਈਲ ਨੰਬਰ ਅਠਾਨਵੇਂ ਪੰਜ ਪੰਜਵੰਜਾ ਬਾਰਾਂ ਦੋ ਸੌ ਦੋ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।
ਨਾਮ ਸਿੰਘ, ਲੜਕਾ ਅਮਰੀਕਾ ਸਿਟੀਜ਼ਨ, ਜਨਮ ਤਰੀਕ ਉੱਨੀ ਸੌ ਛਿਆਨਵੇਂ, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ, ਅਮਰੀਕਾ, ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਇੱਕ ਚਾਰ ਤਿੰਨ ਚਾਰ ਛੇ ਪੰਜ ਸੱਤ ਸੱਤ ਸੱਤ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਲੜਕਾ ਕੈਨੇਡਾ ਪੀਆਰ, ਜਨਮ ਤਰੀਕ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਜ਼ਮੀਨ ਦਸ ਏਕੜ, ਏਰੀਆ ਮੋਗਾ, ਨਿਹਾਲ ਸਿੰਘ ਵਾਲਾ। ਪਰਿਵਾਰ ਮੈਂਬਰ, ਕੰਮ ਪਿਤਾ ਖੇਤੀਬਾੜੀ, ਮਾਤਾ ਹਾਊਸ ਵਾਈਫ, ਇੱਕ ਭਰਾ ਕੈਨੇਡਾ ਵਰਕ ਪਰਮਿਟ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਤੇਈ ਚੌਂਤੀ ਪੰਜ ਸੌ ਸੋਲਾਂ, ਦੂਜਾ ਮੋਬਾਈਲ ਨੰਬਰ ਅਠਾਸੀ ਚਾਰ ਸੌ ਸੱਤਰ ਸਤੱਤਰ ਸੱਤ ਸੌ ਪੈਂਹਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਲੜਕਾ ਅਮਰੀਕਾ ਸਿਟੀਜ਼ਨ, ਜਨਮ ਤਰੀਕ ਉੱਨੀ ਸੌ ਛਿਆਨਵੇਂ, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ, ਅਮਰੀਕਾ, ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਇੱਕ ਚਾਰ ਤਿੰਨ ਚਾਰ ਛੇ ਪੰਜ ਸੱਤ ਸੱਤ ਸੱਤ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਪ੍ਰਿੰਸ ਵਰਮਾ ਮੰਗਲੇਕ, ਜਨਮ ਤਰੀਕ ਤਿੰਨ ਗਿਆਰਾਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਵਰਮਾ ਗੋਲਡ, ਏਰੀਆ ਲੁਧਿਆਣਾ, ਪੜ੍ਹਾਈ ਬੀਏ ਆਈਲੈਟਸ ਛੇ ਬੈਂਡ, ਕੰਮ signage, sign board, public sign, glow sign, video wall manufacturers, country travel Switzerland, Netherland, Poland, ਪੁਰਤਗਾਲ, ਫਰਾਂਸ, ਦੁਬਈ, ਰੂਸ। ਲੜਕਾ ਸ਼ਾਕਾਹਾਰੀ, ਨਾਨ ਡਰਿੰਕਿੰਗ, ਰਿਹਾਇਸ਼ ਆਪਣਾ ਘਰ, ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ, ਇੱਕ ਭਰਾ, ਕੋਈ ਮੰਗ ਨਹੀਂ, ਸਾਦਾ ਵਿਆਹ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਛਿਆਹਠ ਤੇਤੀ ਨੌ ਸੌ ਉਣਾਨਵੇਂ, ਦੂਜਾ ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਤਿਰਾਨਵੇਂ ਤਿੰਨ ਸੌ ਨੜਿਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਪੜ੍ਹਾਈ ਪਲੱਸ ਟੂ, ਜ਼ਮੀਨ ਤਿੰਨ ਕਿੱਲੇ, ਕੰਮ ਖੇਤੀਬਾੜੀ, ਕਾਸਟ ਜੱਟ ਸਿੱਖ, ਏਰੀਆ ਪਟਿਆਲਾ। ਲੜਕੇ ਦਾ ਤਲਾਕ ਹੋਇਆ, ਇੱਕ ਬੇਟਾ ਨੌਂ ਸਾਲ ਦਾ। ਮੰਗ ਵਧੀਆ ਪਰਿਵਾਰ ਤੋਂ ਲੜਕੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਅੱਠ ਸੌ ਛਿਆਸੀ ਛਿਆਸੀ ਦੋ ਸੌ ਤਰੇਹਠ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਕੈਨੇਡਾ ਸਿਟੀਜ਼ਨ, ਜਨਮ ਤਰੀਕ ਚੌਦਾਂ ਨੌ ਉੱਨੀ ਸੌ ਬਾਨਵੇਂ, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ, ਪੜ੍ਹਾਈ ਡਿਪਲੋਮਾ ਕੰਪਿਊਟਰ, ਕੰਮ ਓਨਰ ਆਪਰੇਟਰ, ਪਰਿਵਾਰ ਮੈਂਬਰ ਮਾਤਾ ਪਿਤਾ ਸੁਪਰ ਵੀਜ਼ਾ ਕੈਨੇਡਾ, ਭੈਣ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸਤੱਤਰ ਬਿਆਸੀ ਇੱਕ ਸੌ ਛਿਆਨਵੇਂ, ਦੂਜਾ ਮੋਬਾਈਲ ਨੰਬਰ ਅਠੱਤਰ ਤਿੰਨ ਸੌ ਅਠੱਤਰ ਛਿਆਲੀ ਛੇ ਸੌ ਉਨੱਤੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸੱਤ ਪੰਜ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਜ਼ਿਲ੍ਹਾ ਬਠਿੰਡਾ, ਪੜ੍ਹਾਈ M A English, M A Phil English, B Ed English, U G C NET qualified, P S TET two qualified, C TET qualified, Haryana ਰਾਜ ਟੈਟ ਕੁਆਲੀਫਾਈਡ, ਕੰਮ ਸਰਕਾਰੀ ਕਾਲਜ 'ਚ ਪ੍ਰੋਫੈਸਰ, ਤਨਖਾਹ ਪੰਜਾਹ ਹਜ਼ਾਰ ਪ੍ਰਤੀ ਮਹੀਨਾ, ਜ਼ਮੀਨ ਸਾਢੇ ਚਾਰ ਏਕੜ, ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਛੱਤੀ ਬਿਆਲੀ ਤਿੰਨ ਸੌ ਪੰਦਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਜਨਮ ਤਰੀਕ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਇੰਗਲੈਂਡ ਵਿੱਚ ਵਧੀਆ ਜੌਬ, ਕਾਸਟ ਜੱਟ ਸਿੱਖ, ਏਰੀਆ ਜਲੰਧਰ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਚੁਤਾਲੀ ਅਠੱਤਰ ਤਰੇਹਠ ਚੌਂਹਠ ਬਾਈ ਸਤੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਸੋਹਣਾ ਸੁਨੱਖਾ ਲੜਕਾ, ਯੂ ਐਸ ਏ ਬੋਰਨ, ਉਮਰ ਪੈਂਤੀ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ, ਯੂ ਐਸ ਏ, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਯੂ ਐਸ ਏ ਬੋਰਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ mobile number, WhatsApp number plus ਇੱਕ ਪੰਜ ਸੌ ਉਣਾਹਠ ਨੌ ਸੌ ਤੀਹ ਸਤਵੰਜਾ ਜ਼ੀਰੋ ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਦੋ ਤਿੰਨ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਪੜ੍ਹਾਈ ਪਲੱਸ ਟੂ, ਜ਼ਮੀਨ ਦੋ ਕਿੱਲੇ, ਕੰਮ ਡਾਕਟਰ, ਏਰੀਆ ਪਟਿਆਲਾ, ਕਾਸਟ ਜੱਟ ਸਿੱਖ, ਲੜਕੇ ਦਾ ਤਲਾਕ ਹੋਇਆ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਤਲਾਕ ਵਾਲੇ ਬਿਨਾਂ ਬੱਚੇ ਤੋਂ ਵੀ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਪੈਂਹਠ ਦੋ ਸੌ ਸੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਵੀਹ ਬਾਰਾਂ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਦਸਵੀਂ, ਏਰੀਆ ਬਠਿੰਡਾ, ਜ਼ਮੀਨ ਪੰਜ ਕਿੱਲੇ, ਕੰਮ ਵਧੀਆ ਕਾਰੋਬਾਰ ਖੇਤੀਬਾੜੀ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਵੀ ਛੱਬੀ ਸੱਤ ਸੌ ਤੀਹ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।